ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅੱਜ ਪਟਿਆਲਾ ਪੁਲਿਸ ਤੇ ਰੇਲਵੇ ਪੁਲਿਸ ਵੱਲੋਂ ਸਾਂਝਾ ਸਰਚ ਆਪਰੇਸ਼ਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਜਿਸ ਵਿੱਚ ਸਮੇਤ ਡੌਗ ਸਕਵੈਡ ਦੀ ਮਦਦ ਨਾਲ ਪੂਰੇ ਰੇਲਵੇ ਸਟੇਸ਼ਨ, ਰੇਲ ਗੱਡੀ ਤੇ ਪੈਸੰਜਰ ਨੂੰ ਚੈੱਕ ਕੀਤਾ ਗਿਆ ਤੇ ਉੱਥੇ ਹੀ ਦੱਸਿਆ ਗਿਆ ਕਿ ਲੋਕਾਂ ਵਿੱਚ ਵਿਸ਼ਵਾਸ ਤੇ ਲਾ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਇਹ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਿਆ ਜਾ ਸਕੇ ਤੇ ਕੋਈ ਸ਼ਰਾਰਤੀ ਅਨਸਰ ਸਿਰ ਨਾ ਚੁੱਕੇ ਤੇ ਸ਼ਹਿਰ ਵਿੱਚ ਕੋਈ ਕਾਨੂੰਨੀ ਉਲੰਘਣਾ ਨਾ ਕਰੇ, ਇਸ ਕਰਕੇ ਇਹ ਸਰਚ ਆਪਰੇਸ਼ਨ ਕੀਤਾ ਜਾ ਰਿਹਾ। ਆਓ ਦੇਖਦੇ ਹਾਂ ਇਸ ਦੀ ਪੂਰੀ ਰਿਪੋਰਟ।
ਤੇ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਦਾ ਜਿਹੜਾ CASO operation, cordon and search operation ਹੈਗਾ, ਉਹ ਰੇਲਵੇ ਸਟੇਸ਼ਨ ਪਟਿਆਲਾ ਤੇ ਇਹਦੇ ਨਾਲ ਲੱਗਦੀ ਪਾਰਕਿੰਗ ਪਲੇਸਿਸ ਤੇ ਕੀਤਾ ਜਾ ਰਿਹਾ ਹੈਗਾ।
ਸਰ, ਇਹਦੇ ਵਿੱਚ ਅ, ਕਿੰਨੀ ਕੁ ਫੋਰਸ ਡਿਪਿਊਟ ਕੀਤੀ ਗਈ ਹੈ ਜੀ? ਪੈਰਾਮਿਲਟਰੀ ਫੋਰਸ ਵੀ ਹੈਗੀ ਹੈ ਜੀ?
ਇਸ ਇਸ ਆਪਰੇਸ਼ਨ ਦੇ ਵਿੱਚ ਡੀਐਸਪੀ ਸਿਟੀ ਵਨ ਸਿੰਗਲਾ ਜੀ, ਡੀਐਸਪੀ ਸਿਟੀ ਟੂ ਜੰਗਜੀਤ ਜੀ, ਇਸ ਤੋਂ ਇਲਾਵਾ ਪੈਰਾਮਿਲਟਰੀ ਦੇ ਆਫੀਸਰ ਸਾਹਿਬਾਨ ਤੇ ਲਗਭਗ ਡੇਢ ਸੌ ਬੰਦੇ ਦੇ ਕਰੀਬ ਜਿਹੜਾ ਹੈਗਾ ਅਸੀਂ ਫੋਰਸ ਦੇ ਨਾਲ ਜਿਹੜਾ ਆਪਰੇਸ਼ਨ ਕੰਡਕਟ ਕਰ ਰਹੇ ਹੈਗੇ।
ਸਰ, ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਸਰ, ਅ, ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਅ, ਜਿਹੜੇ ਹੈਗੇ ਸਟੇਸ਼ਨ ਤੇ ਔਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਹਾਂ, ਇਹ ਆਪਰੇਸ਼ਨ ਦਾ ਮੇਨ ਮਕਸਦ ਜਿਹੜਾ ਹੈਗਾ ਅਪਕਮਿੰਗ ਲੋਕ ਸਭਾ ਤੋਂ ਇਲਾਵਾ ਲੋਕ ਲਾਅ ਐਂਡ ਆਰਡਰ ਤੇ ਲੋਕਾਂ ਵਿੱਚ ਇਹ ਵਿਸ਼ਵਾਸ ਪੈਦਾ ਕਰਨਾ ਹੈਗਾ ਕਿ ਪਟਿਆਲਾ ਪੁਲਿਸ ਜਿਹੜਾ ਹੈਗਾ ਰਾਉਂਡ ਦਾ ਕਲੌਕ ਉਹਨਾਂ ਦੀ ਸੁਰੱਖਿਆ ਵਿੱਚ ਹਾਜ਼ਰ ਹੈ।
ਕਦੋਂ ਤੋਂ ਕਦੋਂ ਤੱਕ ਜਿਹੜਾ ਇਹ ਆਪਰੇਸ਼ਨ ਜਿਹੜਾ?
ਇਹ ਆਪਰੇਸ਼ਨ ਹੁਣ ਸ਼ੁਰੂ ਕਰਦੇ ਹੈਗੇ, ਇੰਟੈਂਸਿਵਲੀ ਅਸੀਂ ਆਪਰੇਸ਼ਨ ਕੈਰੀਡ ਆਊਟ ਕਰਾਂਗੇ। ਦੇਖੋ ਕਿੰਨਾ ਸਮਾਂ ਲੱਗਦਾ ਹੈ।
ਤੇ ਖਾਲੀ ਰੇਲਵੇ ਸਟੇਸ਼ਨ ਨਹੀਂ ਹੈ ਜਾਂ ਹੋਰ ਕਿਹੜੇ ਭੀੜ ਭਾੜ ਭਰੇ ਇਲਾਕੇ ਨੇ, ਉਹਨਾਂ ਦੇ ਵਿੱਚ ਕਿੱਦਾਂ ਆਪਰੇਸ਼ਨ ਕੀਤਾ ਜਾਏਗਾ?
ਜਿਹੜਾ ਇਹ ਆਪਰੇਸ਼ਨ ਹੈ ਰੇਲਵੇ ਸਟੇਸ਼ਨ ਤੇ ਐਡਜੋਇਨਿੰਗ ਜਿਹੜੀਆਂ ਪਾਰਕਿੰਗਾਂ ਜਾਂ ਭੀੜ ਭਾੜ ਵਾਲੇ ਇਲਾਕੇ ਨੂੰ ਉੱਥੇ ਕੀਤਾ ਜਾ ਰਿਹਾ ਹੈ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅੱਜ ਪਟਿਆਲਾ ਪੁਲਿਸ ਤੇ ਰੇਲਵੇ ਪੁਲਿਸ ਵੱਲੋਂ ਸਾਂਝਾ ਸਰਚ ਆਪਰੇਸ਼ਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਜਿਸ ਵਿੱਚ ਸਮੇਤ ਡੌਗ ਸਕਵੈਡ ਦੀ ਮਦਦ ਨਾਲ ਪੂਰੇ ਰੇਲਵੇ ਸਟੇਸ਼ਨ, ਰੇਲ ਗੱਡੀ ਤੇ ਪੈਸੰਜਰ ਨੂੰ ਚੈੱਕ ਕੀਤਾ ਗਿਆ ਤੇ ਉੱਥੇ ਹੀ ਦੱਸਿਆ ਗਿਆ ਕਿ ਲੋਕਾਂ ਵਿੱਚ ਵਿਸ਼ਵਾਸ ਤੇ ਲਾ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਇਹ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਿਆ ਜਾ ਸਕੇ ਤੇ ਕੋਈ ਸ਼ਰਾਰਤੀ ਅਨਸਰ ਸਿਰ ਨਾ ਚੁੱਕੇ ਤੇ ਸ਼ਹਿਰ ਵਿੱਚ ਕੋਈ ਕਾਨੂੰਨੀ ਉਲੰਘਣਾ ਨਾ ਕਰੇ, ਇਸ ਕਰਕੇ ਇਹ ਸਰਚ ਆਪਰੇਸ਼ਨ ਕੀਤਾ ਜਾ ਰਿਹਾ। ਆਓ ਦੇਖਦੇ ਹਾਂ ਇਸ ਦੀ ਪੂਰੀ ਰਿਪੋਰਟ।
ਤੇ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਦਾ ਜਿਹੜਾ CASO operation, cordon and search operation ਹੈਗਾ, ਉਹ ਰੇਲਵੇ ਸਟੇਸ਼ਨ ਪਟਿਆਲਾ ਤੇ ਇਹਦੇ ਨਾਲ ਲੱਗਦੀ ਪਾਰਕਿੰਗ ਪਲੇਸਿਸ ਤੇ ਕੀਤਾ ਜਾ ਰਿਹਾ ਹੈਗਾ।
ਸਰ, ਇਹਦੇ ਵਿੱਚ ਅ, ਕਿੰਨੀ ਕੁ ਫੋਰਸ ਡਿਪਿਊਟ ਕੀਤੀ ਗਈ ਹੈ ਜੀ? ਪੈਰਾਮਿਲਟਰੀ ਫੋਰਸ ਵੀ ਹੈਗੀ ਹੈ ਜੀ?
ਇਸ ਇਸ ਆਪਰੇਸ਼ਨ ਦੇ ਵਿੱਚ ਡੀਐਸਪੀ ਸਿਟੀ ਵਨ ਸਿੰਗਲਾ ਜੀ, ਡੀਐਸਪੀ ਸਿਟੀ ਟੂ ਜੰਗਜੀਤ ਜੀ, ਇਸ ਤੋਂ ਇਲਾਵਾ ਪੈਰਾਮਿਲਟਰੀ ਦੇ ਆਫੀਸਰ ਸਾਹਿਬਾਨ ਤੇ ਲਗਭਗ ਡੇਢ ਸੌ ਬੰਦੇ ਦੇ ਕਰੀਬ ਜਿਹੜਾ ਹੈਗਾ ਅਸੀਂ ਫੋਰਸ ਦੇ ਨਾਲ ਜਿਹੜਾ ਆਪਰੇਸ਼ਨ ਕੰਡਕਟ ਕਰ ਰਹੇ ਹੈਗੇ।
ਸਰ, ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਸਰ, ਅ, ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਅ, ਜਿਹੜੇ ਹੈਗੇ ਸਟੇਸ਼ਨ ਤੇ ਔਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਹਾਂ, ਇਹ ਆਪਰੇਸ਼ਨ ਦਾ ਮੇਨ ਮਕਸਦ ਜਿਹੜਾ ਹੈਗਾ ਅਪਕਮਿੰਗ ਲੋਕ ਸਭਾ ਤੋਂ ਇਲਾਵਾ ਲੋਕ ਲਾਅ ਐਂਡ ਆਰਡਰ ਤੇ ਲੋਕਾਂ ਵਿੱਚ ਇਹ ਵਿਸ਼ਵਾਸ ਪੈਦਾ ਕਰਨਾ ਹੈਗਾ ਕਿ ਪਟਿਆਲਾ ਪੁਲਿਸ ਜਿਹੜਾ ਹੈਗਾ ਰਾਉਂਡ ਦਾ ਕਲੌਕ ਉਹਨਾਂ ਦੀ ਸੁਰੱਖਿਆ ਵਿੱਚ ਹਾਜ਼ਰ ਹੈ।
ਕਦੋਂ ਤੋਂ ਕਦੋਂ ਤੱਕ ਜਿਹੜਾ ਇਹ ਆਪਰੇਸ਼ਨ ਜਿਹੜਾ?
ਇਹ ਆਪਰੇਸ਼ਨ ਹੁਣ ਸ਼ੁਰੂ ਕਰਦੇ ਹੈਗੇ, ਇੰਟੈਂਸਿਵਲੀ ਅਸੀਂ ਆਪਰੇਸ਼ਨ ਕੈਰੀਡ ਆਊਟ ਕਰਾਂਗੇ। ਦੇਖੋ ਕਿੰਨਾ ਸਮਾਂ ਲੱਗਦਾ ਹੈ।
ਤੇ ਖਾਲੀ ਰੇਲਵੇ ਸਟੇਸ਼ਨ ਨਹੀਂ ਹੈ ਜਾਂ ਹੋਰ ਕਿਹੜੇ ਭੀੜ ਭਾੜ ਭਰੇ ਇਲਾਕੇ ਨੇ, ਉਹਨਾਂ ਦੇ ਵਿੱਚ ਕਿੱਦਾਂ ਆਪਰੇਸ਼ਨ ਕੀਤਾ ਜਾਏਗਾ?
ਜਿਹੜਾ ਇਹ ਆਪਰੇਸ਼ਨ ਹੈ ਰੇਲਵੇ ਸਟੇਸ਼ਨ ਤੇ ਐਡਜੋਇਨਿੰਗ ਜਿਹੜੀਆਂ ਪਾਰਕਿੰਗਾਂ ਜਾਂ ਭੀੜ ਭਾੜ ਵਾਲੇ ਇਲਾਕੇ ਨੂੰ ਉੱਥੇ ਕੀਤਾ ਜਾ ਰਿਹਾ ਹੈ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅੱਜ ਪਟਿਆਲਾ ਪੁਲਿਸ ਤੇ ਰੇਲਵੇ ਪੁਲਿਸ ਵੱਲੋਂ ਸਾਂਝਾ ਸਰਚ ਆਪਰੇਸ਼ਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਜਿਸ ਵਿੱਚ ਸਮੇਤ ਡੌਗ ਸਕਵੈਡ ਦੀ ਮਦਦ ਨਾਲ ਪੂਰੇ ਰੇਲਵੇ ਸਟੇਸ਼ਨ, ਰੇਲ ਗੱਡੀ ਤੇ ਪੈਸੰਜਰ ਨੂੰ ਚੈੱਕ ਕੀਤਾ ਗਿਆ ਤੇ ਉੱਥੇ ਹੀ ਦੱਸਿਆ ਗਿਆ ਕਿ ਲੋਕਾਂ ਵਿੱਚ ਵਿਸ਼ਵਾਸ ਤੇ ਲਾ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਇਹ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਿਆ ਜਾ ਸਕੇ ਤੇ ਕੋਈ ਸ਼ਰਾਰਤੀ ਅਨਸਰ ਸਿਰ ਨਾ ਚੁੱਕੇ ਤੇ ਸ਼ਹਿਰ ਵਿੱਚ ਕੋਈ ਕਾਨੂੰਨੀ ਉਲੰਘਣਾ ਨਾ ਕਰੇ, ਇਸ ਕਰਕੇ ਇਹ ਸਰਚ ਆਪਰੇਸ਼ਨ ਕੀਤਾ ਜਾ ਰਿਹਾ। ਆਓ ਦੇਖਦੇ ਹਾਂ ਇਸ ਦੀ ਪੂਰੀ ਰਿਪੋਰਟ।
ਤੇ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਦਾ ਜਿਹੜਾ CASO operation, cordon and search operation ਹੈਗਾ, ਉਹ ਰੇਲਵੇ ਸਟੇਸ਼ਨ ਪਟਿਆਲਾ ਤੇ ਇਹਦੇ ਨਾਲ ਲੱਗਦੀ ਪਾਰਕਿੰਗ ਪਲੇਸਿਸ ਤੇ ਕੀਤਾ ਜਾ ਰਿਹਾ ਹੈਗਾ।
ਅ, ਸਰ, ਇਹਦੇ ਵਿੱਚ ਅ, ਕਿੰਨੀ ਕੁ ਫੋਰਸ ਡਿਪਿਊਟ ਕੀਤੀ ਗਈ ਹੈ ਜੀ? ਪੈਰਾਮਿਲਟਰੀ ਫੋਰਸ ਵੀ ਹੈਗੀ ਹੈ ਜੀ ਨਾਲ?
ਇਸ ਇਸ ਆਪਰੇਸ਼ਨ ਦੇ ਵਿੱਚ ਡੀਐਸਪੀ ਸਿਟੀ ਵਨ ਸਿੰਗਲਾ ਜੀ, ਡੀਐਸਪੀ ਸਿਟੀ ਟੂ ਜੰਗਜੀਤ ਜੀ, ਇਸ ਤੋਂ ਇਲਾਵਾ ਪੈਰਾਮਿਲਟਰੀ ਦੇ ਆਫੀਸਰ ਸਾਹਿਬਾਨ ਤੇ ਲਗਭਗ ਡੇਢ ਸੌ ਬੰਦੇ ਦੇ ਕਰੀਬ ਜਿਹੜਾ ਹੈਗਾ ਅਸੀਂ ਫੋਰਸ ਦੇ ਨਾਲ ਜਿਹੜਾ ਆਪਰੇਸ਼ਨ ਕੰਡਕਟ ਕਰ ਰਹੇ ਹੈਗੇ।
ਸਰ, ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਸਰ, ਅ, ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਅ, ਜਿਹੜੇ ਹੈਗੇ ਸਟੇਸ਼ਨ ਤੇ ਔਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਹਾਂ, ਇਹ ਆਪਰੇਸ਼ਨ ਦਾ ਮੇਨ ਮਕਸਦ ਜਿਹੜਾ ਹੈਗਾ ਅਪਕਮਿੰਗ ਲੋਕ ਸਭਾ ਤੋਂ ਇਲਾਵਾ ਲੋਕ ਲਾਅ ਐਂਡ ਆਰਡਰ ਤੇ ਲੋਕਾਂ ਵਿੱਚ ਇਹ ਵਿਸ਼ਵਾਸ ਪੈਦਾ ਕਰਨਾ ਹੈਗਾ ਕਿ ਪਟਿਆਲਾ ਪੁਲਿਸ ਜਿਹੜਾ ਹੈਗਾ ਰਾਉਂਡ ਦਾ ਕਲੌਕ ਉਹਨਾਂ ਦੀ ਸੁਰੱਖਿਆ ਵਿੱਚ ਹਾਜ਼ਰ ਹੈ।
ਕਦੋਂ ਤੋਂ ਕਦੋਂ ਤੱਕ ਜਿਹੜਾ ਇਹ ਆਪਰੇਸ਼ਨ ਜਿਹੜਾ?
ਇਹ ਆਪਰੇਸ਼ਨ ਹੁਣ ਸ਼ੁਰੂ ਕਰਦੇ ਹੈਗੇ, ਇੰਟੈਂਸਿਵਲੀ ਅਸੀਂ ਆਪਰੇਸ਼ਨ ਕੈਰੀਡ ਆਊਟ ਕਰਾਂਗੇ। ਦੇਖੋ ਕਿੰਨਾ ਸਮਾਂ ਲੱਗਦਾ ਹੈ।
ਤੇ ਖਾਲੀ ਰੇਲਵੇ ਸਟੇਸ਼ਨ ਨਹੀਂ ਹੈ ਜਾਂ ਹੋਰ ਕਿਹੜੇ ਭੀੜ ਭਾੜ ਭਰੇ ਇਲਾਕੇ ਨੇ, ਉਹਨਾਂ ਦੇ ਵਿੱਚ ਕਿੱਦਾਂ ਆਪਰੇਸ਼ਨ ਕੀਤਾ ਜਾਏਗਾ?
ਜਿਹੜਾ ਇਹ ਆਪਰੇਸ਼ਨ ਹੈ ਰੇਲਵੇ ਸਟੇਸ਼ਨ ਤੇ ਐਡਜੋਇਨਿੰਗ ਜਿਹੜੀਆਂ ਪਾਰਕਿੰਗਾਂ ਜਾਂ ਭੀੜ ਭਾੜ ਵਾਲੇ ਇਲਾਕੇ ਨੂੰ ਉੱਥੇ ਕੀਤਾ ਜਾ ਰਿਹਾ ਹੈ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅੱਜ ਪਟਿਆਲਾ ਪੁਲਿਸ ਤੇ ਰੇਲਵੇ ਪੁਲਿਸ ਵੱਲੋਂ ਸਾਂਝਾ ਸਰਚ ਆਪਰੇਸ਼ਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਜਿਸ ਵਿੱਚ ਸਮੇਤ ਡੌਗ ਸਕਵੈਡ ਦੀ ਮਦਦ ਨਾਲ ਪੂਰੇ ਰੇਲਵੇ ਸਟੇਸ਼ਨ, ਰੇਲ ਗੱਡੀ ਤੇ ਪੈਸੰਜਰ ਨੂੰ ਚੈੱਕ ਕੀਤਾ ਗਿਆ ਤੇ ਉੱਥੇ ਹੀ ਦੱਸਿਆ ਗਿਆ ਕਿ ਲੋਕਾਂ ਵਿੱਚ ਵਿਸ਼ਵਾਸ ਤੇ ਲਾ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਇਹ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਿਆ ਜਾ ਸਕੇ ਤੇ ਕੋਈ ਸ਼ਰਾਰਤੀ ਅਨਸਰ ਸਿਰ ਨਾ ਚੁੱਕੇ ਤੇ ਸ਼ਹਿਰ ਵਿੱਚ ਕੋਈ ਕਾਨੂੰਨੀ ਉਲੰਘਣਾ ਨਾ ਕਰੇ, ਇਸ ਕਰਕੇ ਇਹ ਸਰਚ ਆਪਰੇਸ਼ਨ ਕੀਤਾ ਜਾ ਰਿਹਾ। ਆਓ ਦੇਖਦੇ ਹਾਂ ਇਸ ਦੀ ਪੂਰੀ ਰਿਪੋਰਟ।
ਤੇ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਦਾ ਜਿਹੜਾ CASO operation, cordon and search operation ਹੈਗਾ, ਉਹ ਰੇਲਵੇ ਸਟੇਸ਼ਨ ਪਟਿਆਲਾ ਤੇ ਇਹਦੇ ਨਾਲ ਲੱਗਦੀ ਪਾਰਕਿੰਗ ਪਲੇਸਿਸ ਤੇ ਕੀਤਾ ਜਾ ਰਿਹਾ ਹੈਗਾ।
ਸਰ, ਇਹਦੇ ਵਿੱਚ ਅ, ਕਿੰਨੀ ਕੁ ਫੋਰਸ ਡਿਪਿਊਟ ਕੀਤੀ ਗਈ ਹੈ ਜੀ? ਪੈਰਾਮਿਲਟਰੀ ਫੋਰਸ ਵੀ ਹੈਗੀ ਹੈ ਜੀ?
ਇਸ ਇਸ ਆਪਰੇਸ਼ਨ ਦੇ ਵਿੱਚ ਡੀਐਸਪੀ ਸਿਟੀ ਵਨ ਸਿੰਗਲਾ ਜੀ, ਡੀਐਸਪੀ ਸਿਟੀ ਟੂ ਜੰਗਜੀਤ ਜੀ, ਇਸ ਤੋਂ ਇਲਾਵਾ ਪੈਰਾਮਿਲਟਰੀ ਦੇ ਆਫੀਸਰ ਸਾਹਿਬਾਨ ਤੇ ਲਗਭਗ ਡੇਢ ਸੌ ਬੰਦੇ ਦੇ ਕਰੀਬ ਜਿਹੜਾ ਹੈਗਾ ਅਸੀਂ ਫੋਰਸ ਦੇ ਨਾਲ ਜਿਹੜਾ ਆਪਰੇਸ਼ਨ ਕੰਡਕਟ ਕਰ ਰਹੇ ਹੈਗੇ।
ਸਰ, ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਸਰ, ਅ, ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਅ, ਜਿਹੜੇ ਹੈਗੇ ਸਟੇਸ਼ਨ ਤੇ ਔਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਹਾਂ, ਇਹ ਆਪਰੇਸ਼ਨ ਦਾ ਮੇਨ ਮਕਸਦ ਜਿਹੜਾ ਹੈਗਾ, ਅਪਕਮਿੰਗ ਲੋਕ ਸਭਾ ਤੋਂ ਇਲਾਵਾ ਲੋਕ ਲਾਅ ਐਂਡ ਆਰਡਰ ਤੇ ਲੋਕਾਂ ਵਿੱਚ ਇਹ ਵਿਸ਼ਵਾਸ ਪੈਦਾ ਕਰਨਾ ਹੈਗਾ ਕਿ ਪਟਿਆਲਾ ਪੁਲਿਸ ਜਿਹੜਾ ਹੈਗਾ ਰਾਉਂਡ ਦਾ ਕਲੌਕ ਉਹਨਾਂ ਦੀ ਸੁਰੱਖਿਆ ਵਿੱਚ ਹਾਜ਼ਰ ਹੈ।
ਕਦੋਂ ਤੋਂ ਕਦੋਂ ਤੱਕ ਜਿਹੜਾ ਇਹ ਆਪਰੇਸ਼ਨ ਜਿਹੜਾ?
ਇਹ ਆਪਰੇਸ਼ਨ ਹੁਣ ਸ਼ੁਰੂ ਕਰਦੇ ਹੈਗੇ, ਇੰਟੈਂਸਿਵਲੀ ਅਸੀਂ ਆਪਰੇਸ਼ਨ ਕੈਰੀਡ ਆਊਟ ਕਰਾਂਗੇ। ਦੇਖੋ ਕਿੰਨਾ ਸਮਾਂ ਲੱਗਦਾ ਹੈ।
ਤੇ ਖਾਲੀ ਰੇਲਵੇ ਸਟੇਸ਼ਨ ਨਹੀਂ ਹੈ ਜਾਂ ਹੋਰ ਕਿਹੜੇ ਭੀੜ ਭਾੜ ਭਰੇ ਇਲਾਕੇ ਨੇ, ਉਹਨਾਂ ਦੇ ਵਿੱਚ ਕਿੱਦਾਂ ਆਪਰੇਸ਼ਨ ਕੀਤਾ ਜਾਏਗਾ?
ਜਿਹੜਾ ਇਹ ਆਪਰੇਸ਼ਨ ਹੈ ਰੇਲਵੇ ਸਟੇਸ਼ਨ ਤੇ ਐਡਜੋਇਨਿੰਗ ਜਿਹੜੀਆਂ ਪਾਰਕਿੰਗਾਂ ਜਾਂ ਭੀੜ ਭਾੜ ਵਾਲੇ ਇਲਾਕੇ ਨੂੰ ਉੱਥੇ ਕੀਤਾ ਜਾ ਰਿਹਾ ਹੈ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅੱਜ ਪਟਿਆਲਾ ਪੁਲਿਸ ਤੇ ਰੇਲਵੇ ਪੁਲਿਸ ਵੱਲੋਂ ਸਾਂਝਾ ਸਰਚ ਆਪਰੇਸ਼ਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਜਿਸ ਵਿੱਚ ਸਮੇਤ ਡੌਗ ਸਕਵੈਡ ਦੀ ਮਦਦ ਨਾਲ ਪੂਰੇ ਰੇਲਵੇ ਸਟੇਸ਼ਨ, ਰੇਲ ਗੱਡੀ ਤੇ ਪੈਸੰਜਰ ਨੂੰ ਚੈੱਕ ਕੀਤਾ ਗਿਆ ਤੇ ਉੱਥੇ ਹੀ ਦੱਸਿਆ ਗਿਆ ਕਿ ਲੋਕਾਂ ਵਿੱਚ ਵਿਸ਼ਵਾਸ ਤੇ ਲਾ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਇਹ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਿਆ ਜਾ ਸਕੇ ਤੇ ਕੋਈ ਸ਼ਰਾਰਤੀ ਅਨਸਰ ਸਿਰ ਨਾ ਚੁੱਕੇ ਤੇ ਸ਼ਹਿਰ ਵਿੱਚ ਕੋਈ ਕਾਨੂੰਨੀ ਉਲੰਘਣਾ ਨਾ ਕਰੇ, ਇਸ ਕਰਕੇ ਇਹ ਸਰਚ ਆਪਰੇਸ਼ਨ ਕੀਤਾ ਜਾ ਰਿਹਾ। ਆਓ ਦੇਖਦੇ ਹਾਂ ਇਸ ਦੀ ਪੂਰੀ ਰਿਪੋਰਟ।
ਤੇ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਦਾ ਜਿਹੜਾ CASO operation, cordon and search operation ਹੈਗਾ, ਉਹ ਰੇਲਵੇ ਸਟੇਸ਼ਨ ਪਟਿਆਲਾ ਤੇ ਇਹਦੇ ਨਾਲ ਲੱਗਦੀ ਪਾਰਕਿੰਗ ਪਲੇਸਿਸ ਤੇ ਕੀਤਾ ਜਾ ਰਿਹਾ ਹੈਗਾ।
ਸਰ, ਇਹਦੇ ਵਿੱਚ ਅ, ਕਿੰਨੀ ਕੁ ਫੋਰਸ ਡਿਪਿਊਟ ਕੀਤੀ ਗਈ ਹੈ ਜੀ? ਪੈਰਾਮਿਲਟਰੀ ਫੋਰਸ ਵੀ ਹੈਗੀ ਹੈ ਜੀ?
ਇਸ ਇਸ ਆਪਰੇਸ਼ਨ ਦੇ ਵਿੱਚ ਡੀਐਸਪੀ ਸਿਟੀ ਵਨ ਸਿੰਗਲਾ ਜੀ, ਡੀਐਸਪੀ ਸਿਟੀ ਟੂ ਜੰਗਜੀਤ ਜੀ, ਇਸ ਤੋਂ ਇਲਾਵਾ ਪੈਰਾਮਿਲਟਰੀ ਦੇ ਆਫੀਸਰ ਸਾਹਿਬਾਨ ਤੇ ਲਗਭਗ ਡੇਢ ਸੌ ਬੰਦੇ ਦੇ ਕਰੀਬ ਜਿਹੜਾ ਹੈਗਾ ਅਸੀਂ ਫੋਰਸ ਦੇ ਨਾਲ ਜਿਹੜਾ ਆਪਰੇਸ਼ਨ ਕੰਡਕਟ ਕਰ ਰਹੇ ਹੈਗੇ।
ਸਰ, ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਸਰ ਅ, ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਅ, ਜਿਹੜੇ ਹੈਗੇ ਸਟੇਸ਼ਨ ਤੇ ਔਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਹਾਂ, ਇਹ ਆਪਰੇਸ਼ਨ ਦਾ ਮੇਨ ਮਕਸਦ ਜਿਹੜਾ ਹੈਗਾ ਅਪਕਮਿੰਗ ਲੋਕ ਸਭਾ ਤੋਂ ਇਲਾਵਾ ਲੋਕ ਲਾਅ ਐਂਡ ਆਰਡਰ ਤੇ ਲੋਕਾਂ ਵਿੱਚ ਇਹ ਵਿਸ਼ਵਾਸ ਪੈਦਾ ਕਰਨਾ ਹੈਗਾ ਕਿ ਪਟਿਆਲਾ ਪੁਲਿਸ ਜਿਹੜਾ ਹੈਗਾ ਰਾਉਂਡ ਦਾ ਕਲੌਕ ਉਹਨਾਂ ਦੀ ਸੁਰੱਖਿਆ ਵਿੱਚ ਹਾਜ਼ਰ ਹੈ।
ਕਦੋਂ ਤੋਂ ਕਦੋਂ ਤੱਕ ਜਿਹੜਾ ਇਹ ਆਪਰੇਸ਼ਨ ਜਿਹੜਾ?
ਇਹ ਆਪਰੇਸ਼ਨ ਹੁਣ ਸ਼ੁਰੂ ਕਰਦੇ ਹੈਗੇ, ਇੰਟੈਂਸਿਵਲੀ ਅਸੀਂ ਆਪਰੇਸ਼ਨ ਕੈਰੀਡ ਆਊਟ ਕਰਾਂਗੇ। ਦੇਖੋ ਕਿੰਨਾ ਸਮਾਂ ਲੱਗਦਾ ਹੈ।
ਤੇ ਖਾਲੀ ਰੇਲਵੇ ਸਟੇਸ਼ਨ ਨਹੀਂ ਹੈ ਜਾਂ ਹੋਰ ਕਿਹੜੇ ਭੀੜ ਭਾੜ ਭਰੇ ਇਲਾਕੇ ਨੇ, ਉਹਨਾਂ ਦੇ ਵਿੱਚ ਕਿੱਦਾਂ ਆਪਰੇਸ਼ਨ ਕੀਤਾ ਜਾਏਗਾ?
ਜਿਹੜਾ ਇਹ ਆਪਰੇਸ਼ਨ ਹੈ ਰੇਲਵੇ ਸਟੇਸ਼ਨ ਤੇ ਐਡਜੋਇਨਿੰਗ ਜਿਹੜੀਆਂ ਪਾਰਕਿੰਗਾਂ ਜਾਂ ਭੀੜ ਭਾੜ ਵਾਲੇ ਇਲਾਕੇ ਨੂੰ ਉੱਥੇ ਕੀਤਾ ਜਾ ਰਿਹਾ।